ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਉਹਨਾਂ ਦਾ ਸ਼ਾਸਨ ਕਾਲ ਸੀ, ਉਹਨਾਂ ਦੇ ਵਿੱਚ ਬਹੁਤ ਮਹਾਨ ਜਰਨੈਲ ਸੀਗੇ ਹਰੀ ਸਿੰਘ ਨਲੂਆ, ਜਿਨ੍ਹਾਂ ਨੂੰ ਪੂਰੀ ਵਰਲਡ ਦੇ ਵਿੱਚ ਨੰਬਰ 1 ਜਰਨੈਲ ਕਿਹਾ ਗਿਆ ਹੈ। ਚਾਹੇ ਉਹ ਅਲੈਗਜ਼ੈਂਡਰ ਸੀਗਾ, ਚਾਹੇ ਪੋਰਸ ਸੀਗਾ, ਸਿਕੰਦਰ ਦੇ ਮੁਕਾਬਲੇ ਹਰੀ ਸਿੰਘ ਨਲੂਆ ਪੂਰੇ ਸੰਸਾਰ ਦੇ ਨੰਬਰ 1 ਜਰਨੈਲ ਹੋਏ, ਉਹਨਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਹਰੀ ਸਿੰਘ ਨਲੂਆ, ਜਦੋਂ ਜਮਰੌਦ ਦੀ ਜੰਗ ਹੋਈ ਤਾਂ ਜਮਰੌਦ ਦਾ ਕਿਲ੍ਹਾ ਬਹੁਤ ਮਜ਼ਬੂਤ ਸੀ। ਉਹ ਕਿਲ੍ਹੇ ਨੂੰ ਤੋੜਨ ਵਾਸਤੇ ਉਹਦੀਆਂ ਨੀਹਾਂ ਦੇ ਵਿੱਚ, ਜੜ੍ਹਾਂ ਦੇ ਵਿੱਚ ਜਦੋਂ ਬਰੂਦ ਪਾਉਣ ਲੱਗੇ ਤਾਂ ਉਸ ਟਾਈਮ ਭਾਈ ਹਰੀ ਸਿੰਘ ਨਲੂਆ ਹੋ ਗਏ ਸੀ, ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ। ਉਹ ਬਰੂਦ ਉਹਨਾਂ ਦੇ ਜਦੋਂ ਲਾ ਰਹੇ ਸੀ ਨਾ, ਕਿਲ੍ਹੇ ਦੀ ਕੰਧ ਦੇ ਜੜ੍ਹਾਂ ਵਿੱਚ ਬਰੂਦ ਲਾ ਰਹੇ ਸੀ, ਤਾਂ ਬਰੂਦ ਉਸ ਸਮੇਂ ਫਟ ਗਿਆ ਸੀਗਾ ਤੇ ਭਾਈ ਨਲੂਆ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਕਿ ਉਹਨਾਂ ਦੀ ਬਚਣ ਦੀ ਆਸ ਨਹੀਂ ਸੀਗੀ। ਤੇ ਕੁਝ ਸਮੇਂ ਬਾਅਦ ਉਹ ਸ਼ਹੀਦੀ ਵੀ ਪਾ ਗਏ ਸੀਗੇ। ਪਰ ਜਦ ਤੱਕ ਇਹ ਜੰਗ ਖਤਮ ਨਹੀਂ ਹੋਈ, ਬਹੁਤ ਦਿਨਾਂ ਤੱਕ ਭਾਈ ਨਲੂਏ ਜੀ ਦਾ ਕਛਹਿਰਾ ਸੁੱਕਣਾ ਪਾਉਂਦੇ ਰਹੇ, ਤਾਂ ਕਿ ਦੁਸ਼ਮਣਾਂ ਨੂੰ ਲੱਗੇ ਕਿ ਭਾਈ ਜਿਹੜੇ ਹਰੀ ਸਿੰਘ ਨਲੂਆ ਜੀ ਉਹ ਹੈਗੇ ਨੇ, ਉਹ ਹਲੇ ਜਿੰਦਾ ਨੇ। ਦੁਸ਼ਮਣਾਂ ਨੂੰ ਉਹਨਾਂ ਦਾ ਰੋਹਬ ਬਹੁਤ ਸੀਗਾ।